ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਈਦ ਉਲ ਅਜ਼ਹਾ ਦਾ ਤਿਉਹਾਰ ਪੂਰੇ ਸੰਸਾਰ ਵਿੱਚ ਸ਼ਰਧਾ ਨਾਲ ਮਨਾਇਆ ਗਿਆ। ਨਹਿਰ ਵਿੱਚ ਨਹਾਣ ਗਏ ਤਿੰਨ ਬੱਚੇ ਹੋਏ ਲਾਪਤਾ, ਗੋਤਾਖੋਰਾਂ ਵੱਲੋਂ ਲੱਭਣ ਦੀ ਕੀਤੀ ਜਾ ਰਹੀ ਕੋਸ਼ਿਸ਼। ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਨੇ ਕੀਤੀ ਪ੍ਰੈਸ ਕਾਨਫਰੰਸ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਈਦ ਉਲ ਅਜ਼ਹਾ ਦਾ ਤਿਉਹਾਰ ਪੂਰੇ ਸੰਸਾਰ ਵਿੱਚ ਸ਼ਰਧਾ ਨਾਲ ਮਨਾਇਆ ਗਿਆ। ਅੰਮ੍ਰਿਤਸਰ ਵਿੱਚ ਈਦ ਉਲ ਅਜ਼ਹਾ ਦੇ ਮੌਕੇ ਤੇ ਜਾਮਾ ਮਸਜਿਦ ਖੈਰੁਦੀਨ ਹਾਲ ਬਾਜ਼ਾਰ ਵਿਖੇ ਹੋਏ ਸਮਾਗਮ ਦੌਰਾਨ ਮੁਸਲਿਮ ਸਮਾਜ ਦੇ ਲੋਕਾਂ ਨੇ ਨਮਾਜ਼ ਅਦਾ ਕੀਤੀ। ਇਸ ਮੌਕੇ ਤੇ ਈਦ ਦੀ ਨਮਾਜ਼ ਅਦਾ ਕਰਨ ਆਏ ਲੋਕਾਂ ਨੇ ਆਖਿਆ ਕਿ ਈਦ ਉਲ ਅਜ਼ਹਾ ਦੇ ਮੌਕੇ ਤੇ ਇਹਨਾਂ ਨਮਾਜ਼ ਅਦਾ ਕਰ ਆਪਸੀ ਭਾਈਚਾਰੇ, ਪਿਆਰ, ਦੇਸ਼ ਦੀ ਏਕਤਾ, ਅਖੰਡਤਾ ਅਤੇ ਵਿਸ਼ਵ ਸ਼ਾਂਤੀ ਦੀ ਦੁਆ ਕੀਤੀ ਹੈ। ਵੱਡੀ ਗਿਣਤੀ ਵਿੱਚ ਮੁਸਲਿਮ ਸਮਾਜ ਦੇ ਲੋਕਾਂ ਨੇ ਈਦ ਤੇ ਹੋਏ ਸਮਾਗਮ ਵਿੱਚ ਹਿੱਸਾ ਲਿਆ।
ਅੱਜ ਈਦ ਦੇ ਸ਼ੁਭ ਦਿਹਾੜੇ ਦੇ ਉੱਤੇ ਜਿਹੜੀ ਸਾਡੀ ਸ਼ਾਹੀ ਮਸਜਿਦ ਹੈ ਹਾਲ ਗੇਟ, ਉੱਥੇ ਪਹੁੰਚੇ ਹਾਂ। ਉੱਥੇ ਜਿੱਥੇ ਈਦ ਦੀ ਵਧਾਈ ਦਿੱਤੀ ਹੈ, ਉੱਥੇ ਸਭਨਾਂ ਦਾ ਸ਼ੁਕਰੀਆ ਵੀ ਅਦਾ ਕੀਤਾ ਹੈ ਕਿ ਪਰਮਾਤਮਾ ਨੇ ਜਿਹੜਾ ਤੀਸਰੀ ਵਾਰ ਇੱਥੋਂ ਮੈਂਬਰ ਪਾਰਲੀਮੈਂਟ ਬਣਾਇਆ ਹੈ, ਉਹਦੇ ਵਾਸਤੇ ਵੀ ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕੀਤਾ। ਔਰ ਇਹ ਜਿਹੜੇ ਤਿਉਹਾਰ ਹੁੰਦੇ ਨੇ, ਸਾਡੇ ਸਭਨਾਂ ਦੇ ਸਾਂਝੇ ਨੇ ਔਰ ਅਸੀਂ ਸਾਂਝੇ ਹੀ ਹਰ ਵਾਰ ਮਨਾਉਂਦੇ ਹਾਂ। ਔਰ ਖੁਦਾ ਦੇ ਚਰਨਾਂ 'ਚ ਬੇਨਤੀ ਕੀਤੀ, ਖੁਦਾ ਸਾਨੂੰ ਤਾਕਤ ਬਖਸ਼ੇ, ਅਸੀਂ ਦੇਸ਼ ਕੌਮ ਦੀ ਸੇਵਾ ਜਿਹੜੀ ਹੈ ਉਹ ਕਰ ਸਕੀਏ ਔਰ ਇਸ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਹਮੇਸ਼ਾ ਹੀ ਖੁਦਾ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਰਹੇ। ਸੋ ਮੈਂ ਅੱਜ ਈਦ ਦੇ ਮੌਕੇ ਦੀ ਸਭਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ईद उल अज़हा के मौके पर पूरे मुल्क को बहुत बहुत मुबारकबाद। ये त्यौहार हर साल बहुत ही मोहब्बत के साथ मनाया जाता है। जो कुर्बानी है ख़ास तौर पर जो अपनी पसंदीदा चीज़ की दी जाती है, हम सभी को उसका एहतमाम करना चाहिए और पूरे मुल्क के अंदर मोहब्बत की फ़िज़ा के साथ जीना चाहिए। Amritsar में हर जगह पर, ख़ास तौर पर कब्रिस्तान पर, जामा मस्जिद खैरुद्दीन में, मस्जिद जान मोहम्मद में और दीगर मसाजिद के अंदर ईद उल अज़हा की नमाज़ पढ़ी गई है और सभी ने उसके बाद जो दुआ मांगी है, पूरे मुल्क में अमन चार भाईचारे के लिए दुआ मांगी।
ਅੱਜ ਅਸੀਂ ਇੱਥੇ ਸਾਡੇ ਈਦ ਉਲ ਅਜ਼ਹਾ ਦੀ ਜਿਹੜੀ ਬਕਰਾ ਈਦ ਦੀ ਨਮਾਜ਼ ਹੈ, ਉਹ ਸਾਡੇ ਇਮਾਮ ਹਾਮਿਦ ਹੁਸੈਨ ਕਾਸਮੀ ਜੀ ਨੇ ਜਿੱਥੇ ਪੜ੍ਹਾਈ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੁਸਲਮਾਨ ਭਾਈਚਾਰਾ ਜਿਹੜਾ ਵਾ ਇੱਥੇ ਨਮਾਜ਼ ਅਦਾ ਕੀਤੀ ਹੈ ਔਰ ਇਹੋ ਹੀ ਪ੍ਰਤੀਕ ਹੈ ਬੱਕਰਾ ਈਦ ਦਾ ਵੀ, ਈਦ ਉਲ ਅਜ਼ਹਾ ਦਾ ਵੀ, ਤੇ ਮਿਲ ਜੁਲ ਕੇ ਜਿਹੜੇ ਆ ਉਹ ਤਿਉਹਾਰ ਸਾਂਝੇ ਜਿਹੜੇ ਮਨਾਏ ਜਾਂਦੇ ਨੇ। ਤੇ ਅੱਜ ਵੀ ਇਹ ਇਤਿਹਾਸਿਕ ਜਗ੍ਹਾ ਦੇ ਉੱਤੇ ਜਿਹੜੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਇਹ ਮਸਜਿਦ ਬਣੀ ਹੈ ਪੁਰਾਣੀ, ਡੇਢ ਸੌ ਸਾਲ ਪੁਰਾਣੀ, ਉਸ ਮਸਜਿਦ ਦੇ ਵਿੱਚ ਅੱਜ ਨਮਾਜ਼ ਅਦਾ ਕੀਤੀ ਗਈ।
ਈਦ ਉਲ ਅਜ਼ਹਾ ਦਾ ਤਿਉਹਾਰ, ਜਿਸ ਨੂੰ ਬਕਰ ਈਦ ਵੀ ਕਿਹਾ ਜਾਂਦਾ ਹੈ, ਜਾਮਾ ਮਸਜਿਦ ਖੈਰੂਦੀਨ ਹਾਲ ਬਾਜ਼ਾਰ ਵਿਖੇ ਇਸ ਪਾਵਨ ਤਿਉਹਾਰ ਨੂੰ ਬੜੇ ਹੀ ਹਰਸ਼ੋ ਉਲਾਸ ਨਾਲ ਮੁਸਲਮਾਨ ਭਾਈਚਾਰੇ ਵੱਲੋਂ ਜਿੱਥੇ ਮਨਾਇਆ ਗਿਆ, ਉੱਥੇ ਹੀ ਨਮਾਜ਼ ਵੀ ਅਦਾ ਕੀਤੀ ਗਈ ਹੈ ਤੇ ਸਭ ਸ਼ਹਿਰ ਅਤੇ ਦੇਸ਼ ਵਾਸੀਆਂ ਦੀ ਸੁੱਖ ਸ਼ਾਂਤੀ ਦੀ ਭਲੇ ਦੀ ਅਰਦਾਸ ਵੀ ਕੀਤੀ ਗਈ ਹੈ। ਤੇ ਸਾਡੀ ਫਾਸਟ ਟੀਮ ਵੱਲੋਂ ਵੀ ਈਦ ਉਲ ਅਜ਼ਹਾ ਦੇ ਤਿਉਹਾਰ ਦੀਆਂ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Amritsar ਦੇ ਰਾਜਾ ਸਾਂਸੀ ਨੇੜੇ ਲਾਹੌਰ ਬ੍ਰਾਂਚ ਨਹਿਰ 'ਚ ਨਹਾਉਂਦੇ ਸਮੇਂ ਤਿੰਨ ਬੱਚੇ ਡੁੱਬ ਗਏ। ਦੱਸ ਦਈਏ ਕਿ ਬੱਚੇ ਰੱਸੀ ਫੜ ਕੇ ਨਹਾ ਰਹੇ ਸਨ ਅਤੇ ਅਚਾਨਕ ਰੱਸੀ ਟੁੱਟਣ ਕਾਰਨ ਤਿੰਨ ਬੱਚੇ ਨਹਿਰ 'ਚ ਡੁੱਬ ਗਏ। ਬੱਚਿਆਂ ਦੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਤਿੰਨਾਂ ਲਾਪਤਾ ਬੱਚਿਆਂ ਨੂੰ ਲੱਭਣ ਲਈ ਸਥਾਨਕ ਲੋਕ ਅਤੇ ਗੋਤਾਖੋਰਾਂ ਵੱਲੋਂ ਯਤਨ ਕੀਤੇ ਜਾ ਰਹੇ ਹਨ।
ਭਾਈ, ਗੱਲ ਇਦਾਂ ਹੈ ਕਿ ਬਾਬੇ ਦਾ ਸਮਾਗਮ ਚੱਲ ਰਿਹਾ ਸ਼ਹੀਦਾਂ ਸਾਹਿਬ ਦੇ, ਲੰਗਰ ਲੰਗਰ ਛਕਣ ਮੁੰਡਿਆ, ਮੁੜ ਕੇ ਨਹਾਉਣ ਡਿਆ ਵੇ, ਲੰਗਰ ਛਕ ਕੇ ਆਣ ਕੇ ਨਹਾਉਣ ਡਿਆ ਪਏ ਆ ਤੇ ਬੂਝੇ ਨਾਲ ਰੱਸੀ ਬੰਨ ਕੇ, ਪੈਂਦ ਵਾਲੀ ਰੱਸੀ ਹੁੰਦੀ ਆ, ਉਹ ਬੰਨ ਕੇ ਤੇ ਨਹਾਉਣ ਡਿਆ ਪਏ ਨੇ। ਤਿੰਨ ਮੁੰਡੇ ਪਹਿਲੋਂ ਵੜੇ, ਚੌਥਾ ਵੀ ਵੜ ਗਿਆ ਤੇ ਜੋ ਰੱਸੀ ਟੁੱਟ ਗਈ, ਚੌਥਾ ਗਿਆ ਬਾਜ। ਉਹ ਜਦ ਬਾਹਰ ਮੁੰਡਾ ਉਹਨੂੰ ਖਿੱਚ ਲਿਆ ਬਾਹਰ ਇੱਕ ਮੁੰਡੇ ਨੇ, ਜੇ ਚੌਥਾ ਮੁੰਡਾ ਨਾ ਉਹਨੂੰ ਖਿੱਚ ਲਿਆ ਉਹਦੇ ਭਰਾ ਨੇ, ਤੇ ਉਹ ਤਿੰਨ ਜਿਹੜੇ ਮੁੰਡੇ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਡੁੱਬ ਗਏ ਆ।
ਕੁਲਵਿੰਦਰ।
ਤੁਹਾਡੇ ਬੇਟੇ ਦਾ ਕੀ ਨਾਮ?
ਲਵਪ੍ਰੀਤ ਸਿੰਘ।
ਪਹਿਲਾਂ ਵੀ ਨਹਾਉਣ ਆਇਆ ਸੀ ਕਦੀ?
ਉਹਦੇ ਰਹਿੰਦੇ ਹੀ ਇੱਥੇ, ਉਹਦੇ ਕਦੀ ਡੁੱਬਿਆ ਹੀ ਨਹੀਂ ਆ।
ਅੱਗੇ ਵੀ ਨਹਾਉਂਦਾ ਸੀ?
ਹਾਂਜੀ, ਉਹਦੇ ਡੰਗਰ ਬੱਚਾ ਵੀ ਚਾਰਦੇ ਕਦੋਂ ਦੇ। ਅੱਜ ਭਰਾਵਾ ਨਹਾਉਂਦੇ ਨਹਾਉਂਦੇ ਹੀ ਤਿੰਨ ਜਣੇ ਡੁੱਬ ਗਏ, ਮੇਲਾ ਵੇਖਣ ਆਏ।
ਕੀ ਗੱਲ ਹੋਈ ਆ?
ਮੇਲਾ ਵੇਖਣ ਗਏ ਆ, ਨਹਿਰ ਥਾਣੀ ਨੰਗਾ ਲੱਗੇ ਵਿੱਚ ਡਿੱਗ ਪਏ।
ਕਿੰਨੇ ਜਣੇ ਸੀਗੇ?
ਤਿੰਨ ਜਾਣੇ ਆ।
ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਪੰਜਾਬ ਸਰਕਾਰ ਤੇ ਸ਼ਿਕੰਜਾ ਕੱਸਦਿਆਂ ਛੇ ਦਿਨਾਂ ਤੋਂ ਲਾਪਤਾ ਬਜ਼ੁਰਗ ਲਖਵਿੰਦਰ ਸਿੰਘ ਲੱਖਾ ਦਾ ਮੁੱਦਾ ਚੁੱਕਿਆ ਅਤੇ ਸਰਕਾਰੀ ਨੁਮਾਇੰਦਿਆਂ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ।
ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਸਾਹਿਬ, ਜਿਹੜੇ ਇੱਕ ਅੰਮ੍ਰਿਤਧਾਰੀ ਗੁਰਸਿੱਖ, ਲੋਕਾਂ ਦੀ ਹਮੇਸ਼ਾ ਮਦਦ ਕਰਨ ਵਾਲੇ, ਸੇਵਾ ਭਾਵਨਾ ਵਾਲੇ, ਤੁਹਾਡੇ ਰੂਬਰੂ ਹੋ ਰਹੇ ਅੱਜ ਕਿ ਪੁਲਿਸ ਨੂੰ ਸਰਦਾਰ ਸਾਹਿਬ ਦੀ ਆ ਜਿਹੜੀ ਮੈਂ ਤਸਵੀਰ ਸਾਂਝੀ ਕਰ ਰਿਹਾ ਕਿ ਇਹਨਾਂ ਦੀ ਸ਼ਿਕਾਇਤ ਦਰਜ ਕਰਨ ਤੋਂ ਬਾਅਦ ਵੀ ਜੇ ਸਾਨੂੰ ਕੋਈ ਪਤਾ ਨਾ ਲੱਗੇ, ਕੋਈ ਇਤਲਾਹ ਨਾ ਮਿਲੇ, ਕੋਈ ਖਬਰ ਹੀ ਨਾ ਆਵੇ ਕਿ ਉਹ ਗਏ ਕਿੱਥੇ, ਔਰ ਉਹ ਵੀ ਸਿੱਧੇ ਵੋਟਾਂ ਤੋਂ ਬਾਅਦ, ਇੱਕ ਤਰੀਕ ਨੂੰ ਵੋਟਾਂ ਪਈਆਂ ਨੇ, ਚਾਰ ਤਰੀਕ ਨੂੰ ਇਹ ਰਿਜ਼ਲਟ ਆਇਆ ਔਰ ਰਿਜ਼ਲਟ ਆਉਣ ਤੋਂ ਕੁਝ ਦਿਨ ਮਗਰੋਂ ਹੀ ਸਰਦਾਰ ਸਾਹਿਬ ਮਿਸਿੰਗ ਨੇ। ਅੱਜ ਹਾਲਾਤ ਵੇਖ ਲਓ ਲਾਅ ਐਂਡ ਆਰਡਰ ਦੇ ਕੀ ਨੇ। ਇਹ ਪਰਿਵਾਰ ਜਿਹੜਾ ਬਾਹਰ ਸੈਟਲਡ ਹੋਵੇ, ਐਨ ਆਰ ਆਈ ਪਰਿਵਾਰ ਹੋਵੇ, ਐਜੂਕੇਟਡ ਬੰਦੇ ਹੋਣ, ਇਹਨਾਂ ਕੋਲ ਚਾਰਾ ਕੀ ਆ? ਪੁਲਿਸ। ਤੇ ਪੁਲਿਸ ਤੋਂ ਬਾਅਦ ਚੌਥਾ ਪਾਵਾ ਤੁਸੀਂ ਹੋ ਮੀਡੀਆ, ਕਿ ਭਾਈ ਜੇ ਕਿਸੇ ਨੂੰ ਇਹਨਾਂ ਦੇ ਬਾਰੇ ਪਤਾ ਲੱਗਦਾ ਫਿਰ ਤੁਸੀਂ ਦੱਸ ਦਿਓ, ਕਿਉਂਕਿ ਸਰਕਾਰ ਤਾਂ ਇਸ ਕੰਮ 'ਚ ਫੇਲ ਹੋ ਰਹੀ ਹੈ।
ਘਰੋਂ ਗਏ ਤੇ ਵਾਪਸ ਨਹੀਂ ਆਏ। ਸਾਰੇ ਪਿੰਡ ਦੇ ਬੰਦੇ ਉੱਥੇ ਇਕੱਠੇ ਹੋ ਗਏ, ਤੁਹਾਨੂੰ ਸਾਰੇ ਦੱਸ ਸਕਦੇ ਨੇ। ਸਾਡੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਹੈ, ਜੇ ਕਿਸੇ ਨੂੰ ਵੀ ਕੁਛ ਵੀ ਉਹਨਾਂ ਦੇ ਬਾਰੇ ਪਤਾ ਹੈ ਤਾਂ ਸਾਨੂੰ ਦੱਸਿਆ ਜਾਵੇ। ਸਾਡੀ ਇਸ ਟਾਈਮ ਤੇ ਹੋਰ ਕੋਈ ਡਿਮਾਂਡ ਨਹੀਂ, ਸਾਨੂੰ ਸਿਰਫ ਮਾਮਾ ਜੀ ਸੇਫ ਐਂਡ ਸਿਕਿਉਰ ਘਰ ਵਾਪਸ ਆਉਣਾ ਚਾਹੀਦਾ, ਹੋਰ ਕੁਛ ਨਹੀਂ।
ਪੱਟੀ ਸ਼ਹਿਰ ਦੇ ਨੌਜਵਾਨ ਸੁਖਮਨਪਾਲ ਸਿੰਘ ਦੀ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੌਰਾਨ ਭੇਦ ਭਰੇ ਹਾਲਾਤ ਵਿੱਚ ਮੌਤ ਹੋ ਗਈ, ਜਿਸ ਦੀ ਮ੍ਰਿਤਕ ਦੇਹ ਨੂੰ ਪਰਿਵਾਰਕ ਮੈਂਬਰ ਲੈ ਕੇ ਪੱਟੀ ਪਹੁੰਚੇ ਅਤੇ ਪੱਟੀ ਦੇ ਸ਼ਮਸ਼ਾਨ ਘਾਟ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ। ਸੁਖਮਨਪਾਲ ਸਿੰਘ ਆਪਣੇ ਤਿੰਨ ਹੋਰ ਸਾਥੀਆਂ ਨਾਲ ਬਾਰਾਂ ਜੂਨ ਨੂੰ ਪੱਟੀ ਤੋਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਰਵਾਨਾ ਹੋਇਆ ਸੀ। ਜਦੋਂ ਸ਼੍ਰੀ ਹੇਮਕੁੰਟ ਸਾਹਿਬ ਤੋਂ ਤਕਰੀਬਨ ਤਿੰਨ ਸੌ ਕੁ ਮੀਟਰ ਦੂਰੀ ਤੇ ਸੀ ਤਾਂ ਉਸ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ।
ਭਾਈ ਸੁਖਮਨਪਾਲ ਸਿੰਘ ਉਹਨਾਂ ਦਾ ਨਾਂ ਸੀ। ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਤੋਂ ਲੰਮੇ ਸਮੇਂ ਤੋਂ ਸੇਵਾ ਨਿਭਾਉਂਦੇ ਆ ਰਹੇ ਨੇ ਬਾਬਾ ਗੁਰਬੰਸ ਸਿੰਘ ਜੀ ਦੀ ਰਹਿਨੁਮਾਈ ਹੇਠ, ਤੇ ਹੁਣ ਵੀ ਉਹਨਾਂ ਦਾ ਪਹਿਰਾ ਇੱਥੇ ਪੱਟੀ ਗੁਰਦੁਆਰਾ ਲਲਕਾਰ ਸਾਹਿਬ ਵਿਖੇ ਲੱਗਾ ਲੱਗਿਆ ਹੈ ਜੀ। ਆ ਕੁਝ ਦਿਨਾਂ ਤੋਂ ਇਹ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਆਰੰਭ ਹੋਈ ਆ ਤੇ ਯਾਤਰਾ ਕਰਨ ਅੱਗੇ ਹਰ ਸਾਲ ਜਾਂਦੇ ਆ, ਇਸ ਵਾਰ ਵੀ ਗਏ ਆ। ਤੇ ਯਾਤਰਾ ਦੌਰਾਨ ਕੁਝ ਕਹਿੰਦੇ ਤਿੰਨ ਤਿੰਨ ਸੌ ਮੀਟਰ ਦਾ ਜਿਹੜਾ ਉਹ ਪੈਂਡਾ ਉਹ ਰਹਿ ਗਿਆ ਸੀ ਤੇ ਰਾਹ ਦੇ ਵਿੱਚ ਉਹਨਾਂ ਦੀ ਜਿਹੜੀ ਡੈਥ ਹੋ ਗਈ ਹੈ।
ਸ- ਜਿੱਦਣ ਅਟੈਕ ਹੁੰਦਾ, ਉਦੋਂ ਪਹਿਲਾਂ ਚਾਰ ਵਜੇ ਆਪਣੀ ਮਾਂ ਨੂੰ ਫੋਨ ਕੀਤਾ ਇਹਨੇ ਕਿ ਮੈਂ ਗਿਆਰਾਂ ਵਜੇ ਇਸ਼ਨਾਨ ਕਰਕੇ ਮੱਥਾ ਟੇਕਣਾ, ਤੁਸੀਂ ਟੀਵੀ ਔਨ ਕਰ ਲਿਓ, ਪੀਟੀਸੀ ਉੱਤੇ ਲਾਈਵ ਟੈਲੀਕਾਸਟ ਚੱਲਣ ਡਿਆ, ਮੈਂ ਤੁਹਾਨੂੰ ਉੱਤੇ ਦਿਖੂੰਗਾ। ਪਰ ਤਿੰਨ ਸੌ ਮੀਟਰ ਪਿੱਛੇ ਹੀ ਇਹਦੇ ਆਕਸੀਜਨ ਡਾਊਨ ਹੋ ਗਈ ਤੇ ਸਾਇਲੈਂਟ ਅਟੈਕ ਹੋ ਗਿਆ।
ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੀ ਗੰਗਾ ਦਸ਼ਮੀ ਸਥਾਪਨਾ ਸ਼ਤਾਬਦੀ ਮੌਕੇ ਸ਼ਾਮ ਨੂੰ ਸਰੋਵਰ ਵਿਖੇ ਨੌਕਾ ਵਿਹਾਰ ਅਤੇ ਮਹਾ ਆਰਤੀ ਸ਼ਰਧਾਲੂਆਂ ਅਤੇ ਸੰਤ ਸਮਾਜ ਵੱਲੋਂ ਹਜ਼ਾਰਾਂ ਦੀਵੇ ਜਗਾ ਕੇ ਕੀਤੀ ਗਈ। ਇਸ ਮੌਕੇ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲక్ష్ਮੀਕਾਂਤਾ ਚਾਵਲਾ, ਜਨਰਲ ਸਕੱਤਰ ਅਰੁਣ ਖੰਨਾ, ਡਾਕਟਰ ਰਾਕੇਸ਼ ਸ਼ਰਮਾ, ਮੈਨੇਜਰ ਅਨਿਲ ਸ਼ਰਮਾ, ਸੰਜੀਵ ਖੰਨਾ, ਮਨੋਜ ਜੀ ਮਹਾਰਾਜ, ਮਹਾਮੰਡਲੇਸ਼ਵਰ ਸੁਨੀਲ ਜੀ ਮਹਾਰਾਜ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
दशमी का पावन पवित्र दिवस श्री दुर्गियाना तीर्थ में बड़ी धूमधाम से मनाया गया और सौ शताब्दी का जो आगाज़ किया गया, उसके उपलक्ष्य में पूरे देशवासियों को आज के इस पावन दिवस की लाख लाख बधाई।
हम लोग महाराष्ट्र से आए हैं, पुणे डिस्ट्रिक्ट से। अ, मेरा नाम सेजल बोरा है और हम लोग यहाँ पे स्पेशली ये जो दर्शन है, इसके लिए हम लोग काफ़ी दूर से आए हैं।
आज का वाइब यहाँ पे इतना शांत और प्यारा है, बहुत ही ज़्यादा अच्छा लग रहा है। ये जो समय जो भी हम लोग अभी आए हैं तो काफ़ी अच्छा लग रहा है।
ਅੱਜ ਗੰਗਾ ਆਰਤੀ ਦੇ ਸੰਬੰਧ 'ਚ ਸਾਰੇ ਸਨਾਤਨੀਆਂ ਨੂੰ ਬਹੁਤ ਬਹੁਤ ਵਧਾਈ, ਖਾਸ ਕਰ ਦੁਰਗਿਆਣਾ ਪ੍ਰਬੰਧਕ ਕਮੇਟੀ, ਸ਼ਹਿਰ ਵਾਸੀਆਂ ਨੂੰ, ਖਾਸ ਕਰ ਸਾਰਾ ਸੰਤ ਸਮਾਜ ਇੱਥੇ ਆਇਆ। ਮੇਰੀ ਸਾਰੇ ਭਗਤ ਜਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਸ ਤਰ੍ਹਾਂ ਹੀ ਆਪਣਾ ਦਿਨ ਤਿਉਹਾਰ ਰਲ ਮਿਲ ਕੇ ਮਨਾਇਆ ਕਰੋ। ਇੱਕ
आज दुर्गियाना में दशहरा गंगा आरती की गई है। मैं देशवासियों को, शहरवासियों को गंगा आरती की शुभकामनाएं देता हूं। ਨਾਲ ही आज
हाय, हम लोग सोलापुर से आए हुए हैं सब लोग और यहाँ पर हंड्रेड इयर्स कंप्लीट हुए हैं और हम लोग बहुत ज़्यादा अच्छा फील कर रहे हैं, बहुत एक्साइटेड है। और यहाँ का डेकोरेशन और ऑल टुगेदर जो पूरा वाइब है और मैनेजमेंट है, एवरीथिंग सब कुछ देखकर बहुत एक सेटिस्फाइड फील हो रहा है।
दुर्गियाना तीर्थ का शताब्दी समारोह है और शताब्दी समारोह आज संपन्न होना जा रहा है माँ गंगा की आरती से। और भगवती गंगा की आरती का आज अति भव्य रूप से दुर्गियाना कमेटी ने ये कार्यक्रम मनाया।
ਕਿਉਂਕਿ ਅੱਜ ਦੇ ਦਿਨ ਹੀ ਸਵਰਗ ਤੋਂ ਮਾਂ ਗੰਗਾ ਜੀ ਜਨ ਕਲਿਆਣ ਵਾਸਤੇ ਸਵਰਗ ਤੋਂ ਇਸ ਧਰਤੀ ਤੇ ਪਧਾਰੇ ਸੀਗੇ। ਮੈਂ ਅੱਜ ਦੇ ਇਸ ਦਿਨ ਦੀ ਬਹੁਤ ਬਹੁਤ ਤੁਹਾਨੂੰ ਸ਼ੁਭ ਕਾਮਨਾਵਾਂ ਦੇਣਾ ਔਰ ਇਸ ਦੇ ਨਾਲ ਹੀ ਜਿਹੜਾ ਕਿ ਅੱਜ ਦਾ ਦਿਨ ਹੈ ਕਿ ਸ਼੍ਰੀ ਦੁਰਗਿਆਣਾ ਤੀਰਥ ਆਪਣੇ ਸੌਵੇਂ ਵਰਸ਼ ਦੇ ਵਿੱਚ ਪ੍ਰਵੇਸ਼ ਕਰ ਗਿਆ।
आज सौ साल स्थापना दिवस दुर्गियाना मंदिर की शताब्दी दिवस है और बड़ी बड़ी दूर से लोग यहाँ शिव मनाने के लिए शताब्दी आए हैं। आज गंगा आरती हो रही है, आज गंगा दशमी है। हमने भी खूब गंगा दशमी का आनंद लिया।
ਦੁਰਗਿਆਣਾ ਤੀਰਥ ਤੇ ਆ ਕੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝ ਰਿਹਾ ਤੇ ਅੱਜ ਦੇ ਇਸ ਦਿਵਸ ਦੀ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ੍ਰੀ ਦੁਰਗਿਆਣਾ ਤੀਰਥ ਦੇ ਦੇ ਸੌ ਸਾਲਾ ਸ਼ਤਾਬਦੀ ਦਿਵਸ ਨੂੰ ਸ੍ਰੀ ਗੰਗਾ ਦਸਵੀਂ ਦੇ ਪਾਵਨ ਰੂਪ ਦੇ ਵਿੱਚ ਮਨਾਇਆ ਗਿਆ ਔਰ ਗੰਗਾ ਆਰਤੀ ਵੀ ਕੀਤੀ ਗਈ ਹੈ। ਸਭ ਸ਼ਰਧਾਲੂਆਂ ਵੱਲੋਂ ਸਭ ਦੇਸ਼ ਵਾਸੀਆਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ ਗਈ ਹੈ ਤੇ ਸਾਡੀ ਫਾਸਟਵੇ ਟੀਮ ਵੱਲੋਂ ਵੀ ਸ੍ਰੀ ਦੁਰਗਿਆਣਾ ਤੀਰਥ ਦੇ ਸੌ ਸਾਲਾ ਸ਼ਤਾਬਦੀ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼, ਅੰਮ੍ਰਿਤਸਰ।
ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸਪੀਐਸ ਓਬਰਾਏ ਦੇ ਯਤਨਾਂ ਸਦਕਾ ਤਿੰਨ ਭਾਰਤੀ ਨੌਜਵਾਨਾਂ ਦੀ ਦੁਬਈ ਵਿਖੇ ਫਾਂਸੀ ਦੀ ਸਜ਼ਾ ਮੁਆਫ ਹੋਣ ਉਪਰੰਤ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਨੌਜਵਾਨ ਸੁਖਵੀਰ ਸਿੰਘ ਪੁੱਤਰ ਲక్ష్ਮਣ ਸਿੰਘ ਵੀ ਵਤਨ ਪਰਤ ਆਇਆ ਹੈ। ਪਰਿਵਾਰ ਨੇ ਡਾਕਟਰ ਐਸਪੀਐਸ ਓਬਰਾਏ ਦਾ ਧੰਨਵਾਦ ਕੀਤਾ ਹੈ।
ਸਾਨੂੰ ਕੁਛ ਨਹੀਂ ਪਤਾ ਜੀ ਉੱਥੇ ਕੀ ਹੋਇਆ, ਸਾਨੂੰ ਬਸ ਨਜਾਇਜ਼ ਚੱਕਿਆ, ਬਸ ਉਹ ਗਲਤੀ ਇਹਨਾਂ ਦੀ। ਇਹ ਐਸ ਪੀ ਆਰ ਓਬਰਾਏ ਸਾਹਿਬ ਦਾ ਇਹ ਕਰਦੇ ਹਾਂ, ਸਾਨੂੰ ਉਹਨਾਂ ਨੇ ਕਢਾਇਆ ਬਸ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪੜ੍ਹਿਆ ਇਹਨਾਂ ਨੇ। ਮੈਂ ਐਸ ਪੀ ਓਬਰਾਏ ਸਾਹਿਬ ਦਾ ਬਹੁਤ ਸ਼ੁਕਰ ਕਰਦਾ, ਬਸ ਅੱਗੇ ਵਾਲੇ ਕੋਈ ਮੁੰਡੇ ਤੇ ਕੋਈ ਗਲਤ ਕੰਮ ਨਾ ਕਰਨ ਬਸ।
ਇਹ ਗਿਆ ਸੀ ਚੌ ਪੰਦਰਾਂ ਸਾਲ 'ਚ ਤੇ ਗਿਆ ਦੋ ਸਾਲ ਬਾਹਰ ਕੰਮ ਕੀਤਾ, ਉਦੋਂ ਮਗਰੋਂ ਛੇ ਸੱਤ ਸਾਲ ਹੋ ਗਏ। ਅਸੀਂ ਜਾਣੀ ਬਹੁਤ ਦੁਨੀਆ ਤੇ ਫਿਰੇ ਆ, ਸਾਡੀ ਕਿਸੇ ਨੇ ਵੀ ਨਹੀਂ ਸੁਣੀ ਇਹਨਾਂ ਤੋਂ ਸੁੱਟ। ਅਸੀਂ ਤਾਂ ਕਹਿ ਰਹੇ ਹਾਂ ਓਬਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ, ਜਿਹਨੇ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ।
ਮੈਂ ਬੇਟੇ ਦਾ ਫੱਫੜ ਲੱਗਦਾ ਅਤੇ ਮੈਂ ਤਕਰੀਬਨ ਕਾਫੀ ਭੱਜ ਦੌੜ, ਥੋੜ੍ਹਾ ਐਜੂਕੇਟਡ ਕਰਕੇ ਮੰਤਰੀਆਂ ਤੱਕ, ਐਮ ਐਲ ਏ ਤੱਕ, ਸਾਰਿਆਂ ਨੂੰ ਚਿੱਠੀਆਂ ਕਢਾਈਆਂ। ਫਿਰ ਉਹਨੂੰ ਓਬਰਾਏ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ, ਇਹਨਾਂ ਨੂੰ ਮੈਂ ਜਾ ਕੇ ਦਫ਼ਤਰ 'ਚ ਮਿਲਿਆ। ਜਾਣੀ ਅੱਜ ਜੋ ਵੀ ਹੋਇਆ ਓਬਰਾਏ ਸਾਹਿਬ ਦੀ ਵਜ੍ਹਾ ਨਾਲ।
ਸਰਬੱਤ ਦਾ ਭਲਾ ਟਰਸਟ ਵੱਲੋਂ ਅੱਜ ਇੱਕ ਹੋਰ ਉਪਰਾਲਾ ਕੀਤਾ ਗਿਆ। ਇੱਕ ਨੌਜਵਾਨ ਜਿਸ ਨੂੰ ਦੁਬਈ ਵਿੱਚ ਫਾਂਸੀ ਦੀ ਸਜ਼ਾ ਹੋਈ ਸੀ, ਉਸ ਦੀ ਸਜ਼ਾ ਮਾਫ ਕਰਵਾਈ ਅਤੇ ਉਸ ਨੂੰ ਪਰਿਵਾਰ ਦੇ ਹਵਾਲੇ ਕੀਤਾ ਗਿਆ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ ਅਤੇ ਉਹਨਾਂ ਨੇ ਗੱਲਬਾਤ ਕਰਦੇ ਹੋਏ ਸਰਬੱਤ ਦੇ ਭਲਾ ਦੇ ਟਰਸਟ ਮੁਖੀ ਐਸ ਪੀ ਓਬਰਾਏ ਦਾ ਧੰਨਵਾਦ ਵੀ ਕੀਤਾ। Amritsar fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਤਿੰਨ ਜ਼ੋਨਾਂ ਦੇ ਸੰਵੇਦਨਸ਼ੀਲ ਇਲਾਕਿਆਂ ਵਿੱਚ ਏਡੀਸੀਪੀਜ਼ ਦੀ ਨਿਗਰਾਨੀ ਹੇਠ ਏਸੀਪੀਜ਼ ਅਤੇ ਸਮੂਹ ਮੁੱਖ ਅਫਸਰ ਥਾਣਾ ਇੰਚਾਰਜ ਚੌਂਕੀਆਂ ਸਮੇਤ ਪੁਲਿਸ ਫੋਰਸ ਵੱਲੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਅਤੇ ਮਾੜੇ ਅਨਸਰਾਂ ਤੇ ਨਕੇਲ ਕੱਸਣ ਲਈ ਸਰਚ ਅਭਿਆਨ ਚਲਾਇਆ ਗਿਆ। ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਬਣੇ ਸਨ ਸਿਟੀ ਵਾਟਰ ਪਾਰਕ, ਜਿੱਥੇ ਗਰਮੀਆਂ ਦੇ ਵਿੱਚ ਸਰਦੀਆਂ ਦਾ ਅਹਿਸਾਸ ਹੁੰਦਾ ਹੈ, ਹਰ ਪਾਸੇ ਵੱਖ-ਵੱਖ ਪਾਣੀ ਦੇ ਪੁਆਇੰਟ ਬਣਾਏ ਗਏ ਹਨ, ਜਿੱਥੇ ਲੋਕ ਖੁੱਲੀ ਇੰਜੋਇਮੈਂਟ ਕਰਦੇ ਹਨ। ਗਰਮੀ ਤੋਂ ਰਾਹਤ ਲੈ ਰਹੇ ਲੋਕਾਂ ਦੇ ਨਾਲ ਸਾਡੀ ਟੀਮ ਨੇ ਖਾਸ ਗੱਲਬਾਤ ਕੀਤੀ।
ਬਿਆਸ ਤੋਂ ਜੀ। ਇਹ ਬਹੁਤ ਵਧੀਆ ਵਾਟਰ ਪਾਰਕ ਹੈ, ਬੱਚੇ ਫੁੱਲ ਇੰਜੋਏ ਕਰ ਰਹੇ ਨੇ। ਗਰਮੀਆਂ 'ਚ ਛੁੱਟੀਆਂ 'ਚ ਆਓ ਤੇ ਫੁੱਲ ਇੰਜੋਏ ਕਰੋ। ਜੋ ਫੈਮਲੀਆਂ, ਅਸੀਂ ਤੇ ਕਹਿੰਦੇ ਹਿਮਾਚਲ 'ਚ, ਇਸ ਵਾਰੀ ਹਿਮਾਚਲ 'ਚ ਵੀ ਬਹੁਤ ਗਰਮੀ ਪੈ ਰਹੀ ਆ, ਇਸ ਕਰਕੇ ਇੱਥੇ ਆਓ ਤੇ ਇਹਦਾ ਸਨ ਸਿਟੀ ਦਾ ਮਜ਼ਾ ਉਠਾਓ। ਫੁੱਲ ਇੰਜੋਏ ਕਰ ਰਹੇ ਆ ਅਸੀਂ, ਸਵੇਰ ਤੋਂ ਆਏ ਹੋਏ ਆ ਸਾਢੇ ਦਸ ਵਜੇ ਤੋਂ।
ਭਾਜੀ, ਰਾਹਤ ਇਹ ਵੀ ਥੋੜਾ ਟੈਂਪਰੇਚਰ ਦਾ ਫਰਕ ਪੈਂਦਾ ਜੀ, ਤੇ ਟੈਂਪਰੇਚਰ ਤੋਂ ਬਿਨਾ ਜਿੱਦਾਂ ਕਿ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਪਹੁੰਚ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਥਾਣਾ ਗੇਟ ਹਕੀਮਾ ਦੀ ਪੁਲਿਸ ਚੌਂਕੀ ਅਨਗੜ੍ਹ ਵੱਲੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਜ਼ੋਨ ਦੋ ਦੇ ਥਾਣਾ ਛੇਹਰਟਾ ਵੱਲੋਂ ਤਿੰਨ ਵੱਖ-ਵੱਖ ਮੁਕੱਦਮਿਆਂ ਵਿੱਚ ਤਿੰਨ ਸੌ ਪੈਂਹਠ ਗ੍ਰਾਮ ਹੈਰੋਇਨ, ਦੋ ਹਜ਼ਾਰ ਰੁਪਏ ਡਰੱਗ ਮਨੀ, ਇੱਕ ਕਾਰ ਬਰਾਮਦ ਕਰਕੇ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ। ਥਾਣਾ ਏ ਡਿਵੀਜ਼ਨ ਵੱਲੋਂ ਮੋਟਰਸਾਈਕਲ ਸਵਾਰ ਚੋਰੀ ਅਤੇ ਗੈਂਗ ਦਾ ਕੀਤਾ ਪਰਦਾਫਾਸ਼। ਦੋ ਵੱਖ-ਵੱਖ ਮੁਕੱਦਮਿਆਂ ਵਿੱਚ ਚੋਰੀ ਦੇ ਛੇ ਮੋਟਰਸਾਈਕਲਾਂ ਸਮੇਤ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway music channel number ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਲਿਵ ਇਨ ਰਿਲੇਸ਼ਨਸ਼ਿਪ ਦੇ ਨੁਕਸਾਨਾਂ ਸੰਬੰਧੀ ਕਰਵਾਇਆ ਗਿਆ ਸੈਮੀਨਾਰ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਲਿਵ ਇਨ ਰਿਲੇਸ਼ਨਸ਼ਿਪ ਦੇ ਵਾਧੇ ਖਤਰਨਾਕ ਨੁਕਸਾਨ ਤੋਂ ਜਾਣੂ ਕਰਵਾਉਣ ਦੇ ਉਦੇਸ਼ ਨਾਲ ਫ੍ਰੀ ਪਰਿਵਾਰ ਪਰਾਮਰਸ਼ ਕੇਂਦਰ ਅਤੇ ਜਨ ਕਲਿਆਣ ਸੰਗਠਨ ਵੱਲੋਂ ਲਿਵ ਇਨ ਰਿਲੇਸ਼ਨਸ਼ਿਪ ਭਾਰਤੀ ਸੰਸਕ੍ਰਿਤੀ ਤੇ ਕੁਠਾਰਾਘਾਤ ਜਾਗਰੂਕਤਾ ਸੈਮੀਨਾਰ ਦੋਨਾਂ ਸੰਸਥਾਵਾਂ ਦੀ ਸੰਸਥਾਪਕ ਰਾਸ਼ਟਰੀ ਪੁਰਸਕਾਰ ਪ੍ਰਾਪਤ ਡਾਕਟਰ ਸਵਰਾਜ ਗਰੋਵਰ, ਸਾਧਵੀ ਨੀਰਜਾ ਭਾਰਤੀ ਮੁੱਖ ਮਹਿਮਾਨ ਅਤੇ ਸਾਧਵੀ ਵਿਸ਼ਨੂੰ ਅਰਚਨਾ ਭਾਰਤੀ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਦੌਰਾਨ ਦੱਸਿਆ ਗਿਆ ਕਿ ਲਿਵ ਇਨ ਰਿਲੇਸ਼ਨਸ਼ਿਪ ਨੌਜਵਾਨ ਪੀੜ੍ਹੀ ਨੂੰ ਦਿਸ਼ਾ ਤੋਂ ਭਟਕਾ ਕੇ ਉਹਨਾਂ ਦੇ ਭਵਿੱਖ ਨੂੰ ਖਤਮ ਕਰ ਰਿਹਾ ਹੈ। ਇਸ ਮੌਕੇ ਡਾਕਟਰ ਰਿਪਨ ਕੌਰ, ਡੋਲੀ ਪਾਟੀਆ, ਵੈਲਫੇਅਰ ਅਫਸਰ ਤਨੂਜਾ ਗੋਇਲ, ਕਮਲਜੀਤ ਕੌਰ, ਡਾਕਟਰ ਰਜਨੀ ਡੋਗਰਾ, ਇੰਦਰਾ ਧਵਨ ਸਮੇਤ ਮੈਂਬਰ ਮੌਜੂਦ ਸਨ ਅਤੇ ਲਿਵ ਇਨ ਰਿਲੇਸ਼ਨਸ਼ਿਪ ਨੂੰ ਖਤਮ ਕਰਨ ਲਈ ਸਾਰੇ ਮੈਂਬਰਾਂ ਦੇ ਦਸਤਖਤ ਕਰਵਾ ਕੇ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਨੂੰ ਪੱਤਰ ਭੇਜਿਆ ਗਿਆ।
आज हमने फ्री फैमिली काउंसलिंग सेल तथा जन कल्याण संगठन की ओर से लिव इन रिलेशनशिप, जिसको कि सुप्रीम कोर्ट ने भी मान्यता दे दी है, उसके विरोध में हम आज ये कार्यक्रम रखा है। जबकि लिव इन रिलेशनशिप में हम देखते हैं कि बच्चे जो होते हैं वो बिखर जाते हैं, माता पिता बिखर जाते हैं और केवल ये मैं तो सोचती हूँ कि एक वासना है कि अयाशी है, जिसको कि जो है वो पूर्ण रूप से ख़त्म करके और अपनी सभ्यता को, अपनी संस्कृति को दोबारा ला करके और अपने भारत को जो है वो विश्व गुरु का स्थान जो है वो दिलवाने में हमारा पूरा प्रयास रहेगा।
इसमें भैया हम यही कहना चाहते हैं समाज को, गुरु महाराज जी परम पूजनीय सर्वश्री आशुतोष महाराज जी युवा को अवेयर कर रहे हैं ताकि बच्चे इसमें ना जाएं। जैसे कहते हैं ना, ताली दो हाथों से बजती है, अगर एक हाथ ही ना हो तो ताली कैसे बजेगी? हम अपने बच्चों को इतना अवेयर करें, हर माँ को चाहिए कि वो अपने बच्चों को अवेयर करें कि इसमें वो ना जाएं।
ਰਿਸ਼ੀ ਮੁਨੀਆਂ ਨੇ ਜੋ ਦ੍ਰਸ਼ਟਾ ਸੀ, ਜੋ ਸਮਾਜ ਨੂੰ ਹਮੇਸ਼ਾ ਸਹੀ ਦਿਸ਼ਾ ਦਿੱਤੀ ਆ, ਅੱਜ ਅਸੀਂ ਉਹਨਾਂ ਤੋਂ ਅਲੱਗ ਜਾ ਰਹੇ ਹਾਂ। ਸਾਨੂੰ ਸਭ ਨੂੰ ਮਾਤਾ ਨੂੰ ਜਾਗਣ ਦੀ ਜ਼ਰੂਰਤ ਹੈ, ਮਾਂ ਨੂੰ ਜਾਗਰਤੀ ਦੀ ਜ਼ਰੂਰਤ ਹੈ। ਅਗਰ ਮਾਂ ਜਾਗਰਿਤ ਅਵਸਥਾ ਦੇ ਅੰਦਰ ਹੈ ਤਾਂ ਹੀ ਉਹ ਬੱਚਿਆਂ ਨੂੰ ਸਹੀ ਸੰਸਕਾਰ ਦੇ ਸਕਦੀ ਹੈ।
अविवाहित माएँ, टूटते हुए घर, कंटिन्यूस रेप, ये सब लिव इन रिलेशनशिप के ही कॉन्सिक्वेंसेस है। तो क्या हम ऐसे समाज की कल्पना करते हैं?
ਅਤੇ ਜਿਹੜੇ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਹੁੰਦੇ ਆ, ਉਹਨਾਂ ਦੇ ਬੱਚੇ ਬਹੁਤ ਸਫਰ ਕਰਦੇ ਆ ਅਤੇ ਇਹ ਨਹੀਂ ਹੋਣਾ ਚਾਹੀਦਾ। ਬਹੁਤ ਜ਼ਿਆਦਾ ਕੇਸ ਇੱਦਾਂ ਦੇ ਸੁਣੇ ਆ, ਲੜਕੇ ਮਤਲਬ ਕਿ ਰਹਿੰਦੇ ਆ, ਲੜਕੀ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਆ, ਲੜਕੀ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ।
ਪੂਰੀ ਦੁਨੀਆ ਵਿੱਚ ਜਿੱਥੇ ਰਿਸ਼ਤਿਆਂ ਦੀ ਕਦਰ ਘਟਦੀ ਜਾ ਰਹੀ ਹੈ, ਉੱਥੇ ਹੀ ਇੱਕ ਨਵੇਂ ਰਿਸ਼ਤੇ ਨੇ ਹੋਰ ਜਨਮ ਲੈ ਲਿਆ, ਉਹ ਹੈ ਲਿਵਿੰਗ ਰਿਲੇਸ਼ਨ ਰਿਸ਼ਤਾ। ਦੇਖਣ ਵਿੱਚ ਆ ਰਿਹਾ ਕਿ ਅੱਜ ਕੱਲ੍ਹ ਨੌਜਵਾਨ ਕੁੜੀਆਂ ਮੁੰਡੇ ਇਸ ਕੇ ਨਵਾਂ ਰਿਸ਼ਤਾ ਬਣਾਉਣਾ ਹੈ ਲਿਵਿੰਗ ਰਿਲੇਸ਼ਨ, ਜਿਹੜਾ ਕਿ ਵਿਆਹ ਤੋਂ ਪਹਿਲਾਂ ਇੱਕ ਰਿਸ਼ਤਾ ਬਣਾਇਆ ਜਾ ਰਿਹਾ ਹੈ। ਪਰ ਬੁੱਧੀਜੀਵੀਆਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਇਹ ਰਿਸ਼ਤਾ ਜਿਹੜਾ ਹੈ ਆਉਣ ਵਾਲੇ ਟਾਈਮ ਵਿੱਚ ਖਤਰਨਾਕ ਹੋ ਸਕਦਾ ਹੈ। ਉਹਨਾਂ ਨੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਬੱਚਿਆਂ ਨੂੰ ਇਸ ਰਿਸ਼ਤੇ ਬਾਰੇ ਜਾਗਰੂਕ ਕਰਨ ਤਾਂ ਜੋ ਬੱਚਿਆਂ ਨੂੰ ਕੋਈ ਵੱਡਾ ਖਤਰੇ ਦਾ ਸਾਹਮਣਾ ਨਾ ਕਰਨਾ ਪਵੇ। Amritsar fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਉਦਾਸੀਨ ਆਸ਼ਰਮ ਅਖਾੜਾ ਬੇਰੀਵਾਲ, ਗੋਪਾਲ ਨਗਰ, ਗਲੀ ਨੰਬਰ ਇੱਕ, ਮਜੀਠਾ ਰੋਡ ਵੱਲੋਂ ਅੱਖਾਂ ਦੀਆਂ ਬਿਮਾਰੀਆਂ ਦੇ ਇਲਾਜ ਲਈ ਇੱਕ ਕਲੀਨਿਕ ਸ਼ੁਰੂ ਕੀਤਾ ਗਿਆ, ਜਿਸ ਦਾ ਉਦਘਾਟਨ ਮਹੰਤ ਪ੍ਰਤਾਪ ਸਿੰਘ ਅਤੇ ਸ਼੍ਰੀ ਸੁਖਨੀ ਸੇਵਾ ਸੁਸਾਇਟੀ ਦੇ ਪ੍ਰਧਾਨ ਗੁਰਦੀਪ ਸਿੰਘ ਨੇ ਕੀਤਾ। ਇਸ ਮੌਕੇ ਡਾਕਟਰ ਅਮਰਜੀਤ ਸਿੰਘ ਸਚਦੇਵਾ, ਭਜਨ ਸਿੰਘ ਅੱਛਾ, ਗੁਰਦੀਪ ਸਿੰਘ ਸਲੂਜਾ, ਸਰਬਜੀਤ ਸਿੰਘ, ਮਨੀਸ਼ ਕੁਮਾਰ ਸਮੇਤ ਕਈ ਲੋਕ ਮੌਜੂਦ ਸਨ। ਸਮਾਜ ਸੇਵਕ ਸੰਜੀਵ ਕੁਮਾਰ ਵੱਲੋਂ ਸ਼੍ਰੀ ਗੁਰੂ ਨਾਨਕ ਨਗਰ ਵਾਰਡ ਨੰਬਰ ਪੰਦਰਾਂ ਬਟਾਲਾ ਰੋਡ ਦੇ ਇਲਾਕੇ ਵਿੱਚ ਚੈਂਬਰਾਂ ਦੀ ਸਫਾਈ ਕਰਵਾਈ ਗਈ ਅਤੇ ਲੋਕਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ। ਰਸੂਲਪੁਰ ਜੋੜਾ ਫਾਟਕ ਵਿਖੇ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਰਾਜਵਿੰਦਰ ਕੌਰ ਦੀ ਅਗਵਾਈ ਹੇਠ ਅਤੇ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਲਗਾਇਆ ਗਿਆ। ਇਸ ਮੌਕੇ ਮਨਜੀਤ ਕੌਰ, ਤਰਸੇਮ ਸਿੰਘ, ਰਣਜੀਤ ਸਿੰਘ, ਨਿਸ਼ਾਨ ਸਿੰਘ, ਸ਼ੈਲਦੀਪ ਸਿੰਘ, ਆਕਾਸ਼ਦੀਪ ਸਿੰਘ, ਨਵਜੋਤ, ਜਗਦੀਸ਼, ਕੈਲਾਸ਼ ਕੌਰ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ। ਭਗਵਾਨ ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ ਸਥਾਪਨਾ ਦਿਵਸ ਦੇ ਮੌਕੇ ਤੇ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਸੋਲਾਂ ਜੂਨ ਨੂੰ ਗੰਗਾ ਦਸ਼ਮੀ ਤੋਂ ਸ਼ਤਾਬਦੀ ਦਿਵਸ ਤੱਕ ਹਰ ਰੋਜ਼ ਅੱਠ ਜੂਨ ਤੋਂ ਸੋਲਾਂ ਜੂਨ ਤੱਕ ਸ਼ਾਮ ਪੰਜ ਵਜੇ ਤੋਂ ਸਾਢੇ ਨੌਂ ਵਜੇ ਤੱਕ ਸ਼੍ਰੀ ਹਰੀ ਨਾਮ ਸੰਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਮੌਕੇ ਸੰਗਤਾਂ ਨੇ ਹਾਜ਼ਰੀ ਲਗਵਾਈ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ।
ਸ਼੍ਰੀ ਗੰਗਾ ਰਾਮ ਸ਼ਿਵਾਲਾ ਬਾਜ਼ਾਰ ਸਿਰਕੀ ਬੰਦਾ ਵਿਖੇ ਪੱਚੀ ਮਈ ਤੋਂ ਲੈ ਕੇ ਤੇਈ ਜੂਨ ਤੱਕ ਰੋਜ਼ਾਨਾ ਸਵੇਰੇ ਅੱਠ ਵਜੇ ਸ਼੍ਰੀ ਰਮਾਇਣ ਜੀ ਦੇ ਪਾਠ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਹਨਾਂ ਰਮਾਇਣ ਪਾਠਾਂ ਦਾ ਵਿਸ਼ੇਸ਼ ਪ੍ਰਸਾਰਣ Fastway ਦੇ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਸ਼ਾਮ ਪੰਜ ਵਜੇ ਕੀਤਾ ਜਾ ਰਿਹਾ ਹੈ। Shastri Vihar Welfare Association Shastri Nagar Lawrence Road ਦੀ ਮੀਟਿੰਗ ਹੋਈ। ਇਸ ਮੌਕੇ ਪ੍ਰਵੇਸ਼ ਚੱਡਾ ਨੂੰ ਸਰਬਸੰਮਤੀ ਨਾਲ ਐਸੋਸੀਏਸ਼ਨ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਚੱਡਾ ਐਸੋਸੀਏਸ਼ਨ ਦੀ ਪ੍ਰਧਾਨਗੀ ਸਤੀਸ਼ ਖੁਰਾਨਾ, ਰੂਬੀ ਸਿੰਘ, ਵਿਜੇ ਮਖਾਨੀ, ਰੁਪਿੰਦਰ ਸਿੰਘ ਬੇਦੀ, ਅਮਰਜੀਤ ਅਰੋੜਾ ਵੱਲੋਂ ਸੌਂਪੀ ਗਈ। ਇਸ ਮੌਕੇ ਅੰਮ੍ਰਿਤਸਰ ਭਾਜਪਾ ਦੇ ਸਕੱਤਰ ਰਾਜੀਵ ਸ਼ਰਮਾ ਡਿੰਪੀ, ਸਾਬਕਾ ਕੌਂਸਲਰ ਵਿਜੇ ਉਮਰ, ਸੋਨੂ ਦੱਤੀ ਵੱਲੋਂ ਪ੍ਰਵੇਸ਼ ਚੱਡਾ ਨੂੰ ਸਨਮਾਨਿਤ ਵੀ ਕੀਤਾ ਗਿਆ। ਪ੍ਰਵੇਸ਼ ਚੱਡਾ ਨੇ ਆਖਿਆ ਕਿ ਜੇਕਰ ਇਲਾਕੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੰਮ ਦੀ ਲੋੜ ਹੈ ਤਾਂ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਅਤੇ ਐਸੋਸੀਏਸ਼ਨ ਦੇ ਮੈਂਬਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਵੱਲੋਂ ਵੈਸ਼ਨੋ ਦੇਵੀ ਦੀ ਯਾਤਰਾ ਦੌਰਾਨ ਸ਼ਰਧਾਲੂਆਂ ਤੇ ਹੋਏ ਹਮਲੇ ਦੀ ਨਿਖੇਧੀ ਕਰਦਿਆਂ ਕੇਂਦਰ ਸਰਕਾਰ ਪਾਸੋਂ ਮੰਗ ਕੀਤੀ ਗਈ ਕਿ ਅਮਰਨਾਥ ਯਾਤਰਾ ਦੌਰਾਨ ਸ਼ਰਧਾਲੂਆਂ ਦੀ ਸੁਰੱਖਿਆ ਦੇ ਮੱਦੇਨਜ਼ਰ ਪੁਖਤਾ ਪ੍ਰਬੰਧ ਕੀਤੇ ਜਾਣ। ਅਜਨਾਲਾ ਰੋਡ ਚੌਗਾਵਾਂ ਵਿਖੇ ਦਰਗਾਹ ਪੀਰ ਬਾਬਾ ਲਖਦਾਤਾ ਜੀ ਵਿਖੇ ਸਾਲਾਨਾ ਮੇਲਾ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਮੇਲੇ ਦੀ ਸ਼ੁਰੂਆਤ ਮੁੱਖ ਸੇਵਾਦਾਰ ਬਾਬਾ ਮੁਖਤਾਰ ਸਿੰਘ ਅਤੇ ਹੋਰਨਾਂ ਵੱਲੋਂ ਦਰਗਾਹ ਉੱਪਰ ਚਾਦਰ ਚੜਾ ਕੇ ਅਤੇ ਬਾਬਾ ਜੀ ਦੇ ਝੰਡੇ ਉੱਪਰ ਚੋਲਾ ਚੜਾ ਕੇ ਕੀਤੀ। ਕਵਾਲਾ ਨੇ ਪੀਰਾਂ ਦੀ ਮਹਿਮਾ ਦਾ ਗੁਣਗਾਨ ਕੀਤਾ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੇ ਲੰਗਰ ਵਰਤਾਏ ਗਏ। ਇਸ ਮੌਕੇ ਗੁਰਪਾਲ ਸਿੰਘ, ਰਵਿੰਦਰ ਸਿੰਘ ਰਵੀ, ਪਿਆਰਾ ਸਿੰਘ, ਕਰਨ, ਜਤਿੰਦਰ ਸਿੰਘ ਆਦਿ ਹਾਜ਼ਰ ਸਨ। ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਕਰਤਾਰ ਨਗਰ ਛੇਹਰਟਾ ਵੱਲੋਂ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੀ ਪ੍ਰਧਾਨਗੀ ਹੇਠ ਅਠਾਰਾਂ ਜੂਨ ਦਿਨ ਮੰਗਲਵਾਰ ਨੂੰ ਨਿਰਜਲਾ ਇਕਾਦਸ਼ੀ ਵਰਤ ਦੇ ਸੰਬੰਧ ਵਿੱਚ ਸਵੇਰੇ ਗਿਆਰਾਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ petrol pump G T road Chheharta ਵਿਖੇ ਛਬੀਲ ਦਾ ਆਯੋਜਨ ਕੀਤਾ ਜਾਵੇਗਾ ਅਤੇ ਨਾਲ ਹੀ ਸਤਸੰਗ ਵੀ ਕਰਵਾਇਆ ਜਾਵੇਗਾ ਅਤੇ ਬੂਟੇ ਵੀ ਵੰਡੇ ਜਾਣਗੇ। ਜੈ ਮਾਂ ਚਿੰਤਪੁਰਨੀ ਸੇਵਕ ਸਭਾ ਵੱਲੋਂ ਮਾਂ ਚਿੰਤਪੁਰਨੀ ਦੇ ਦਰਬਾਰ ਹਿਮਾਚਲ ਪ੍ਰਦੇਸ਼ ਲਈ ਇੱਕ ਬੱਸ ਯਾਤਰਾ ਰਵਾਨਾ ਕੀਤੀ ਗਈ। ਮੁੱਖ ਸੇਵਾਦਾਰ ਜਾਨਵੀ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੀ ਸੰਸਥਾ ਨਵੀਂ ਪੀੜ੍ਹੀ ਨੂੰ ਧਾਰਮਿਕ ਸਥਾਨਾਂ ਤੇ ਲੈ ਕੇ ਜਾਂਦੀ ਹੈ ਅਤੇ ਧਰਮ ਨਾਲ ਜੋੜਦੀ ਹੈ। ਇਸ ਮੌਕੇ ਸਾਕਸ਼ੀ ਬਾਲਾ, ਸੰਜੀਵ, ਨੇਹਾ, ਪਰਮਜੀਤ, ਰੋਹਿਤ ਸਮੇਤ ਹੋਰ ਸ਼ਰਧਾਲੂ ਹਾਜ਼ਰ ਸਨ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ।
ਈਦ ਉਲ ਅਜ਼ਾ ਦਾ ਤਿਉਹਾਰ ਪੂਰੇ ਸੰਸਾਰ ਵਿੱਚ ਸ਼ਰਧਾ ਨਾਲ ਮਨਾਇਆ ਗਿਆ। ਨਹਿਰ ਵਿੱਚ ਨਹਾਣ ਗਏ ਤਿੰਨ ਬੱਚੇ ਹੋਏ ਲਾਪਤਾ, ਗੋਤਾਖੋਰਾਂ ਵੱਲੋਂ ਲੱਭਣ ਦੀ ਕੀਤੀ ਜਾ ਰਹੀ ਕੋਸ਼ਿਸ਼। ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਨੇ ਕੀਤੀ ਪ੍ਰੈਸ ਕਾਨਫਰੰਸ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।